ਸਵਾਗਤ ਹੈ ਤੁਹਾਡਾ ਚੈਨਲ Thinking of Punjab ਤੇ। ਤਸਵੀਰਾਂ ਅਸੀਂ ਤੁਹਾਡੇ ਨਾਲ ਜਲਾਲਾਬਾਦ ਦੇ ਪੈਂਸੀਆ ਸੀਨੀਅਰ ਸੈਕੰਡਰੀ ਪਬਲਿਕ ਸਕੂਲ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਅੱਜ ਹਲਕਾ ਵਿਧਾਇਕ ਜਗਦੀਪ ਕੰਬੋਜ ਗੋਲਡੀ ਜੀ ਪਹੁੰਚੇ ਆ ਤੇ ਉਹਨਾਂ ਦੇ ਪਹੁੰਚਣ ਤੇ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਪੈਂਸੀਆ ਸੀਨੀਅਰ ਸੈਕੰਡਰੀ ਸਕੂਲ ਦੀਆਂ ਸੱਤ ਵਿਦਿਆਰਥਣਾਂ, ਜਿਨ੍ਹਾਂ ਨੇ ਆਪਣੇ ਸਕੂਲ ਅਤੇ ਆਪਣੇ ਮਾਤਾ-ਪਿਤਾ ਦਾ ਨਾਮ ਰੋਸ਼ਨ ਕੀਤਾ ਹੈ, ਉਹਨਾਂ ਸੱਤ ਵਿਦਿਆਰਥਣਾਂ ਨੂੰ ਸਪੈਸ਼ਲ ਤੌਰ ਤੇ ਸਨਮਾਨਿਤ ਕਰਨ ਦੇ ਲਈ ਵਿਧਾਇਕ ਜਗਦੀਪ ਕੰਬੋਜ ਗੋਲਡੀ ਜੀ ਪਹੁੰਚੇ ਹੈ। ਉੱਥੇ ਹੀ ਸਕੂਲ ਦੇ ਵਿਦਿਆਰਥੀਆਂ ਨੇ ਬੜੇ ਹੀ ਜੋਸ਼ ਦੇ ਨਾਲ ਵਿਧਾਇਕ ਜਗਦੀਪ ਕੰਬੋਜ ਗੋਲਡੀ ਦਾ ਨਿੱਘਾ ਸਵਾਗਤ ਕੀਤਾ। ਦੱਸ ਦਈਏ ਕਿ ਪੈਂਸੀਆ ਸੀਨੀਅਰ ਸੈਕੰਡਰੀ ਸਕੂਲ ਦੀਆਂ ਸੱਤ ਵਿਦਿਆਰਥਣਾਂ, ਜਿਨ੍ਹਾਂ ਨੇ ਸਕੂਲ ਅਤੇ ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕੀਤਾ, ਉਹਨਾਂ ਸੱਤ ਵਿਦਿਆਰਥਣਾਂ ਨੂੰ ਸਨਮਾਨਿਤ ਕਰਨ ਦੇ ਲਈ ਵਿਧਾਇਕ ਜਗਦੀਪ ਕੰਬੋਜ ਗੋਲਡੀ ਜੀ ਪਹੁੰਚੇ ਹੈ। ਜੋ ਇਹਨਾਂ ਸੱਤ ਵਿਦਿਆਰਥਣਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ। ਦੱਸ ਦਈਏ ਕਿ ਇਹਨਾਂ ਸੱਤਾਂ ਵਿਦਿਆਰਥਣਾਂ ਨੇ ਗੋਲਡ ਮੈਡਲ ਹਾਸਲ ਕਰ ਸਕੂਲ ਅਤੇ ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕੀਤਾ ਹੈ। ਵਿਧਾਇਕ ਜਗਦੀਪ ਕੰਬੋਜ ਗੋਲਡੀ ਅਤੇ ਸਕੂਲ ਮੈਨੇਜਮੈਂਟ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ।
ਜ਼ੋਰਦਾਰ ਤਾੜੀ ਇਸ ਐਮਐਲਏ ਸਾਹਿਬ ਵਾਸਤੇ ਕਰ ਦਿਓ। Hip hip, hip hip. ਮੈਂ ਧੰਨਵਾਦੀ ਹਾਂ ਉਹਨਾਂ ਦੇ ਨਾਲ ਜਿਹੜੇ ਸਾਡੇ ਪਤਵੰਤੇ ਸੱਜਣ ਆਏ ਨੇ, ਮਾਸਟਰ ਸ਼ਰਮਾ ਜੀ ਪਹੁੰਚੇ ਨੇ, ਸੇਠੀਆ ਸਾਹਿਬ ਨੇ, ਸਰਪੰਚ ਸਾਹਿਬ ਨੇ, ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ। ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਕੋਲ ਪਹੁੰਚੇ ਹੋ ਤੇ ਬਹੁਤ ਬਹੁਤ ਧੰਨਵਾਦ ਹੈ ਐਮਐਲਏ ਸਾਹਿਬ ਦਾ, ਜਿਨ੍ਹਾਂ ਨੇ ਆਪਣੇ ਬਹੁਤ ਵਿਅਸਤ ਸਮੇਂ ਚੋਂ ਕੱਢ ਕੇ ਅੱਜ ਸਾਡੇ ਵਾਸਤੇ ਟਾਈਮ ਕੱਢਿਆ। ਬਹੁਤ ਬਹੁਤ ਧੰਨਵਾਦ ਸਰ, ਬਹੁਤ ਧੰਨਵਾਦ।
ਨਾ ਬੋਲ ਹੁੰਦਾ ਹੈ, ਤਾਂ ਫਿਕਰ ਹੁੰਦਾ। ਬਹੁਤ ਬਹੁਤ ਮੁਬਾਰਕਾਂ ਮੇਰੀ ਛੋਟੀਆਂ ਭੈਣਾਂ ਨੂੰ। Wish you all the best. Waheguru ਤੁਹਾਨੂੰ ਹੋਰ ਤਰੱਕੀਆਂ ਬਖਸ਼ੇ। ਤੁਸੀਂ ਆਪਦੇ ਸਕੂਲ ਦਾ, ਆਪਦੇ ਟੀਚਰਸ ਦਾ ਔਰ ਆਪਦੇ ਮਾਂ ਪਿਓ ਦਾ ਨਾਮ ਪੂਰੇ ਪੰਜਾਬ 'ਚ ਰੋਸ਼ਨ ਕਰਕੇ ਆਏ ਹੋ। ਇੱਕ ਵਾਰੀ ਫਿਰ ਮੇਰਾ ਬਹੁਤ ਬਹੁਤ ਪੁੱਤ ਤਾਂ ਜ਼ਮੀਨਾਂ ਵੰਡ ਲੈਂਦੇ ਆ, ਪਰ ਧੀਆਂ ਦੁੱਖ ਸੁੱਖ 'ਚ ਆਉਂਦੀਆਂ ਕੰਮ ਵੇਖੋ। ਸੋ ਪੈਂਸੀਆ ਸਕੂਲ ਦੀ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਹੋਰ ਤਰੱਕੀਆਂ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ ਔਰ ਸਾਰੇ ਸਟਾਫ ਦੀ ਮਿਹਨਤ ਸਦਕਾ ਅੱਜ ਪੂਰੇ ਪੰਜਾਬ 'ਚ ਤੁਹਾਡੇ ਸਕੂਲ ਦਾ ਅੱਜ ਨਾਂ ਰੋਸ਼ਨ ਹੋਇਆ। ਇੱਕ ਵਾਰੀ ਫਿਰ ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਮੇਰੇ ਵੱਡੇ ਭਰਾ ਨੂੰ, ਉਹਨਾਂ ਨੂੰ ਜਿਨ੍ਹਾਂ ਨੂੰ ਮੈਂ ਆ ਰਿਹਾ ਸੀ ਤੇ ਬਾਈ ਜੀ ਕਹਿੰਦੇ ਵਾਸ਼ਰੂਮ ਵਾਲੀ ਸਾਈਡ ਜਾਣਾ। ਤੁਸੀਂ ਵੇਖੋ, ਜੇ ਬਾਈ ਤੁਹਾਡੀ ਮਿਹਨਤ ਹੈ ਤੇ ਰੌਣਕਾਂ ਵੀ ਤੁਹਾਡੇ ਕੋਲ ਤਾਂ ਹੀ। ਬਾਕੀ ਤੁਹਾਡੇ ਸਟਾਫ ਦੀ ਸਾਰਿਆਂ ਦੀ ਮਿਹਨਤ ਹੈ, ਇਕੱਲਾ ਬੰਦਾ ਕਦੇ ਕੁਝ ਨਹੀਂ ਕਰ ਸਕਦਾ। ਭਾਬੀ ਹੋਣੀ ਬਹੁਤ ਮਿਹਨਤ ਕਰਦੇ ਆ। ਇੱਕ ਵਾਰੀ ਭਾਬੀ ਵਾਸਤੇ ਤਾੜੀ ਮਾਰ। ਇੱਕ ਵਾਰੀ ਇਹਨਾਂ ਵਾਸਤੇ ਵੀ ਤਾੜੀ ਮਾਰ ਦਿਓ ਬਈ। Hip hip, hip hip. ਬਹੁਤ ਬਹੁਤ ਧੰਨਵਾਦ। Thank you, all the best.
ਦੇ ਸਾਰੇ ਬੱਚੇ, ਸਟਾਫ, principal, ਚੇਅਰਮੈਨ, ਮਾਨਯੋਗ ਸਾਡੇ ਹਲਕੇ ਦੇ ਐਮਐਲਏ ਜਗਦੀਪ ਕੌਰ ਗੋਲਡੀ ਜੀ, ਉਹ ਬੱਚੇ ਜੋ ਮੱਲਾਂ ਮਾਰ ਕੇ ਆਏ ਹਨ, Punjab ਪੱਧਰ ਤੇ ਨਾਂ ਰੋਸ਼ਨ ਕੀਤਾ, ਜ਼ੋਰਦਾਰ ਤਾੜੀਆਂ ਇਹਨਾਂ ਬੱਚਿਆਂ ਦੇ ਲਈ, ਜ਼ੋਰਦਾਰ। ਤੁਹਾਡੇ ਇਸ ਇਹੋ ਜਿਹੇ ਮਾਹੌਲ ਨੂੰ, ਇੰਨਾ ਸੋਹਣਾ ਸਜਿਆ ਹੋਇਆ ਸਕੂਲ ਹੈ, ਇੰਨਾ ਸੁੰਦਰ ਸਕੂਲ ਹੈ, ਆਪਣੇ principal, ਆਪਣੇ ਚੇਅਰਮੈਨ, ਆਪਣੇ ਸਟਾਫ ਵਾਸਤੇ ਜ਼ੋਰਦਾਰ ਤਾੜੀਆਂ ਮਾਰ ਦਿਓ। ਤੁਹਾਡੇ ਇਸ ਮਾਹੌਲ ਨੂੰ ਵੇਖ ਕੇ ਅੱਜ ਜਿੰਨੇ ਅਸੀਂ ਸਾਰੇ ਖੜੇ ਹਾਂ, ਸਾਨੂੰ ਵੀ ਆਪਦਾ ਬਚਪਨ ਯਾਦ ਆ ਗਿਆ ਹੈ। ਕਿਸੇ ਵੇਲੇ ਅਸੀਂ ਵੀ ਇਸੇ ਤਰ੍ਹਾਂ ਇਨਾਮ ਜਿੱਤ ਕੇ ਲਿਆਉਂਦੇ ਸੀ। ਬਚਪਨ ਚਲਾ ਗਿਆ ਤੇ ਜਵਾਨੀ ਚਲੀ ਗਈ, ਹਰ ਜ਼ਿੰਦਗੀ ਦੀ ਕੀਮਤੀ ਨਿਸ਼ਾਨੀ ਚਲੀ ਗਈ। ਸੋ ਇਸ ਵਾਸਤੇ ਮੇਰੀ ਬੱਚਿਆਂ ਨੂੰ ਗੁਜ਼ਾਰਿਸ਼ ਹੈ, ਇਹਨਾਂ ਬੱਚਿਆਂ ਨੂੰ ਮੇਰੀ ਬੇਨਤੀ ਹੈ, ਸਟਾਫ ਨੂੰ ਮੇਰੀ ਬੇਨਤੀ ਹੈ ਕਿ ਇਸ ਵੇਲੇ Punjab ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ, ਕਿਰਪਾ ਕਰਕੇ ਸਾਰੇ ਬੱਚੇ ਜਿਹੜੇ ਨੇ ਨਸ਼ਿਆਂ ਤੋਂ ਦੂਰ ਹੁੰਦੇ, ਇਸੇ ਤਰ੍ਹਾਂ ਖੇਡਾਂ ਵਿੱਚ ਮੱਲਾਂ ਮਾਰੋ, ਇਹ ਹੀ ਮੇਰੀ ਬੇਨਤੀ ਹੈ। ਸ਼ੁਕਰੀਆ, ਮਿਹਰਬਾਨੀ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹਿਣਾ ਚਾਹੋਗੇ, ਪਹਿਲਾਂ ਤਾਂ ਜਿਹੜਾ ਬੱਚਿਆਂ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲਿਆ?
ਸਭ ਤੋਂ ਪਹਿਲਾਂ ਤਾਂ ਪੈਂਸੀਆ ਸਕੂਲ ਦੀ ਸਾਰੀ ਟੀਮ ਨੂੰ ਬਹੁਤ-ਬਹੁਤ ਮੁਬਾਰਕਾਂ। ਮੇਰਾ ਵੱਡਾ ਵੀਰ ਜਤਿੰਦਰ ਬਾਈ, ਜਿਨ੍ਹਾਂ ਦੀ ਮਿਹਨਤ ਸਦਕਾ ਹੈ, ਪ੍ਰਿੰਸੀਪਲ ਦੀ ਸਾਹਿਬ ਦੀ ਔਰ ਇਹਨਾਂ ਦੇ ਆਲ ਸਟਾਫ, ਡੀਪੀ ਸਾਹਿਬ ਦੀ, ਜਿਹੜੇ ਨੈਟਬਾਲ ਦਾ ਗਰਲਸ ਦੇ ਵਿੱਚ ਟੌਪ ਕੀਤਾ ਪੰਜਾਬ 'ਚ। ਬਹੁਤ ਚੰਗੀ ਗੱਲ ਹੈ। ਸਕੂਲ ਤਾਂ ਬਹੁਤ ਨੇ ਪੰਜਾਬ 'ਚ, 117 ਹਲਕੇ ਵੀ ਨੇ, ਪਰ ਜਿਹਦੀ ਕਿਸਮਤ 'ਚ ਮਿਹਨਤ ਹੋਵੇ, ਉਹ ਕਦੇ ਨਾ ਕਦੇ ਕਾਮਯਾਬ ਹੋ ਜਾਂਦਾ। ਸੋ I think ਮੇਰੇ ਜਲਾਲਾਬਾਦ ਦਾ ਫਸਟ ਸਕੂਲ ਹੈ ਜਿਹੜਾ ਈਸੀ ਹੈ, ਏਅਰ ਕੰਡੀਸ਼ਨਿੰਗ ਕਰਤਾ ਔਰ ਬੱਚਿਆਂ ਲਈ ਬਹੁਤ ਚੰਗੀਆਂ ਸੁਵਿਧਾਵਾਂ ਹੈ। ਔਰ ਅੱਜ ਜਿਹੜੇ ਉਹ ਕਹਿੰਦੇ ਆ, ਬੱਚੇ ਰੱਬ ਦਾ ਰੂਪ ਹੁੰਦੇ ਆ, ਆਪਦਾ ਜ਼ਿੰਦਗੀ ਦਾ ਬਚਪਨ ਦਾ ਟਾਈਮ ਯਾਦ ਕਰਕੇ ਸੋ ਵੱਖਰਾ ਹੀ ਇੱਕ ਨਜ਼ਾਰਾ ਵੀ ਆਉਂਦਾ ਔਰ ਜ਼ਿੰਦਗੀ 'ਚ ਇੱਕ ਉਹ ਸਮਾਂ ਯਾਦ ਆ ਜਾਂਦਾ ਸਕੂਲ ਟਾਈਮ।
ਬੱਚਿਆਂ 'ਚ ਸਰ ਬੜਾ ਉਤਸ਼ਾਹ ਸੀ ਤੁਹਾਡੇ ਨਾਲ।
I agree, ਬੱਚੇ ਬਹੁਤ ਪਿਆਰ ਕਰਦੇ ਆ। ਮੈਂ ਤੇ ਇਹਨਾਂ ਦਾ, ਹੈਲੋ, ਕਮ ਦਿਸ। ਸੋ ਬੱਚਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਵਾਹਿਗੁਰੂ ਤਰੱਕੀਆਂ ਬਖਸ਼ੇ ਔਰ ਸਕੂਲ ਦੀ ਚੜ੍ਹਦੀ ਕਲਾ 'ਚ ਰੱਖੇ। Thank you.
ਜੀ ਭਾਜੀ, ਅੱਜ ਪੈਂਸੀਆ ਸਕੂਲ ਵਿਖੇ ਹਲਕਾ ਵਿਧਾਇਕ ਗੋਲਡੀ ਕੰਬੋਜ ਪਹੁੰਚੇ ਨੇ, ਕੀ ਕਹਿਣਾ ਚਾਹੋਗੇ?
ਸਰ, ਗੁਰੂ ਸਾਹਿਬ ਦੀ ਮਿਹਰ ਸਦਕਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਮਿਹਰ ਸਦਕਾ ਆਪਣੇ ਸਕੂਲ ਦੀਆਂ 7 ਵਿਦਿਆਰਥਣਾਂ ਨੈਟਬਾਲ ਦੀ ਗੇਮ ਵਿੱਚ ਸਟੇਟ ਲੈਵਲ ਦੀ ਗੇਮ ਕੰਪੀਟੀਸ਼ਨ ਹੋਇਆ ਸੀਗਾ, ਜਿਹੜਾ Punjab ਨੈਟਬਾਲ ਐਸੋਸੀਏਸ਼ਨ ਵੱਲੋਂ ਕਰਵਾਇਆ ਗਿਆ ਸੀਗਾ। ਇਹ ਬਰਨਾਲਾ ਵਿਖੇ ਹੋਇਆ ਸੀ। ਆਪਣੇ ਸੱਤ ਵਿਦਿਆਰਥਣਾਂ ਜ਼ਿਲ੍ਹਾ ਫਾਜ਼ਿਲਕਾ ਵੱਲੋਂ ਖੇਡੀਆਂ ਸੀਗੀਆਂ ਔਰ ਉਹਦੇ ਵਿੱਚ ਗੋਲਡ ਮੈਡਲ ਲੈ ਕੇ ਆਈਆਂ ਸਟੇਟ ਲੈਵਲ ਦਾ। ਅੱਜ ਉਹਨਾਂ ਨੂੰ ਅਸੀਂ ਸਨਮਾਨਿਤ ਕਰਨਾ ਸੀ ਤੇ ਸਾਡੇ ਹਲਕਾ ਵਿਧਾਇਕ ਸਾਹਿਬ, ਵਿਧਾਇਕ ਜੀ ਜਗਦੀਪ ਗੋਲਡੀ ਕੰਬੋਜ ਜੀ, ਜਿਹੜੇ ਸਾਡੇ ਛੋਟੇ ਜਿਹੇ ਸੱਦੇ ਤੇ ਸਕੂਲ ਵਿੱਚ ਪਹੁੰਚੇ ਆ ਤੇ ਬੱਚਿਆਂ ਨੂੰ ਸਨਮਾਨਿਤ ਕੀਤਾ ਆ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹਾਂ। ਤੇ ਸਾਡੇ ਬੱਚੇ ਜਿਹੜੇ ਜੋ ਪ੍ਰਾਪਤੀ ਕਰਕੇ ਆਏ ਨੇ, ਉਹਦੇ ਵਿੱਚ ਵੀ ਸਾਡਾ ਮਨ ਬਹੁਤ ਖੁਸ਼ ਹੈ ਔਰ ਬੱਚਿਆਂ ਨੂੰ ਵੀ ਅੱਜ ਸਨਮਾਨਿਤ ਕੀਤਾ ਗਿਆ।
ਭਾਜੀ, ਬੱਚਿਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਸਰ, ਬੱਚਿਆਂ ਨੂੰ ਤਾਂ ਇਹੀ ਅਪੀਲ ਹੈ ਜੀ, ਤੁਸੀਂ ਪੜ੍ਹਾਈ ਦੇ ਨਾਲ ਨਾਲ ਖੇਡਾਂ ਵਿੱਚ ਵੀ ਐਕਟਿਵ ਰਹੋ, ਫਿਜ਼ੀਕਲੀ ਫਿਟ ਰਹੋ। ਜਦੋਂ ਤੁਹਾਡੀ ਗੇਮ ਦੀ ਤੁਹਾਡੇ ਵਿੱਚ ਰਹੇਗੀ, ਤੁਸੀਂ ਆਪਣੇ ਆਪ ਹੋਰ ਮਾੜੇ ਪਾਸੇ ਤੁਹਾਡਾ ਧਿਆਨ ਭਟਕੇਗਾ ਨਹੀਂ, ਮਾੜੇ ਕੰਮਾਂ ਤੋਂ ਦੂਰ ਰਹੋਗੇ। ਸੋ ਪੜ੍ਹਾਈ ਦੇ ਨਾਲ ਖੇਡਾਂ ਵੀ ਬਹੁਤ ਜ਼ਰੂਰੀ ਨੇ, ਜੋ ਤੁਹਾਨੂੰ ਸਰੀਰਕ ਤੌਰ ਤੇ ਫਿੱਟ ਰੱਖਦੀਆਂ ਨੇ, ਨਾਲ ਮਾਨਸਿਕ ਤੌਰ ਤੇ ਵੀ ਤੁਹਾਨੂੰ ਫਿੱਟ ਰੱਖਦੀਆਂ ਨੇ।